ਦਰਸ਼ਕ ਜੀ ਹਾਂ ਜੀ ਕੀ ਮਸਲਾ ਜਰਾ ਇੱਥੇ ਪਿਆਦਾ ਮਸਲਾ ਇਸ ਤਰ੍ਹਾਂ ਜੀ ਸਾਡੇ ਪਿੰਡ ਦੇ ਗਰੰਤੀ ਸਿੰਘ ਜੀ ਦੇ ਭਾਈ ਤਰਲੋਪ ਸਿੰਘ ਜੀ ਤੇ ਕਲਾਨੌਰ ਤੋਂ ਦਵਾਈ ਲੈ ਕੇ ਆਏ ਆ ਤੇ ਆਪਣੀ ਘਰ ਦੀ ਵੀ ਦਵਾਈ ਲੈਣ ਵਾਸਤੇ ਕਿਲੇ ਜਾ ਰਹੇ ਸੀ ਹਾਂਜੀ ਇੱਥੇ ਸੜਕ 'ਤੇ ਖਲੋ ਕੇ ਕਿਦੇ ਪੰਨ ਸੁਣਦਾ ਹੈ ਬਈ ਆਪਣਾ ਮਿਸੂ ਮੇ ਹੈ ਗੱਰਾ ਆਇਆ ਬਾਈ ਨੇ ਅਗਲੇ ਟਾਇਰ ਮਾਰ ਕੇ ਤੇ ਛੁੱਟਿਆ ਤੇ ਪਿਛਲੇ ਟਾਇਰ ਉੱਤੋਂ ਹੀ ਲੰਘੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਇਨਸਾਫ ਹੋਣਾ ਚਾਹੀਦਾ ਹੈ ਕਿਲੇ ਹੀ ਭਾਈ ਤਰਲੋਪ ਸਿੰਘ ਇਕੱਲਾ ਹੀ ਆ ਮੈਂ ਬਟਾਲਾ ਜਾ ਰਹੇ ਹਾਂ ਨਹੀਂ ਕਿਲੇ ਜਾ ਰਹੇ ਹਾਂ ਕਲੀਏ ਆਪਣੇ ਇਕੱਲੇ ਨਥੂ ਸਿੰਘ ਦਾ ਨੰਨਾ ਤੁਝੇ ਨਾ ਕਿਲਾ ਲਾਲ ਸਿੰਘ ਦਾ ਉਥੇ ਦਵਾਈ ਆਪਣੀ ਘਰ ਦੀ ਦੀ ਲੈਣ ਜਾਣ ਟੇਗੇ ਤੇ ਪਿੱਛੋਂ ਇਹ ਹੈ ਗੱਰਾ ਆਇਆ ਵਾ ਬਹੁਤ ਤੇਜ਼ ਰਫਤਾਰ ਅੱਗੋਂ ਟਾਇਰ ਵੱਜੇ ਆ ਦੇਖ ਪਿਆ ਪਿਛਲੇ ਟਾਇਰ ਉੱਤੇ ਵੀ ਲੱਗੇ ਆ ਤੇ ਅਸੀਂ ਇਹਦਾ ਇਨਸਾਫ ਮੰਗ ਰਹੇ ਆ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਹੁਣ ਇੱਥੇ ਧਰਨਾ ਲਾ ਕੇ ਰੱਖਾਂਗੇ ਠੀਕ ਹੈ ਜੀ ਐਂ ਭਾਜੀ ਤੇਜ਼ ਰਫਤਾਰ ਮੇਰੀ ਗੱਡੀ ਪਿੱਛੇ ਹੀ Swift 2 ਮਿੰਟ 2 ਮਿੰਟ ਸਾਰਾ ਕਰ ਲੰਬੜਦਾਰ ਮੈਂ ਬਡਾਲਾ ਬੰਗਲ ਤੋਂ ਹਾਂ ਜੀ ਠੀਕ ਹੈ ਭਾਜੀ ਇਹ ਟਰੱਕ ਆ ਗਿਆ ਸੀ ਅਸੀਂ ਉਹਨੂੰ ਹਾਰਨ ਵੀ ਦਿੱਤਾ ਪਹਿਲਾਂ ਪਿੱਛੋਂ ਹੀ ਆਈ ਹਾਂ ਹਾਰਨ ਵੀ ਦੇ ਰਹੇ ਹਾਂ ਥੋੜਾ ਸਪੀਡ ਦੇ ਵਿੱਚ ਹੀ ਜਿਆਦਾ ਠੀਕ ਹੈ ਜੀ ਮੈਂ ਔਰ ਸੰਦੀਪ ਮੇਰਾ ਦੋਸਤ ਹੈ ਕਲਾ ਨੂੰ ਰੋ ਆ ਰਹੇ ਆ ਇਹਨਾਂ ਚ ਇੱਕ ਨੂੰ ਅਸੀਂ ਜਦੋਂ ਓਵਰਟੇਕ ਨੇ ਆ ਕਿ ਚਲ ਪਿੱਛੇ ਆਪਾਂ ਗੱਲਾਂ ਕਰਦੇ ਕਰਦੇ ਆ ਉਹਨਾਂ ਚ ਇੱਕ ਨੂੰ ਇਹ ਬਜ਼ੁਰਗ ਜਿਹੜੇ ਸਾਈਡ ਤੇ ਉਹਨਾਂ ਨੇ ਕੀ ਕੀਤਾ ਵੀ ਫਰੰਟ ਤੇ ਜਾ ਕੇ ਅਗਲੇ ਟਾਇਰ ਦੇ ਵਿੱਚ ਜਿਹੜਾ ਕਿ ਬਹੁਤ ਅਨਬੈਲੈਂਸ ਜਿਆਦਾ ਰਫਤਾਰ ਦੇ ਵਿੱਚ ਜਿਹੜਾ ਕਿ ਉਹ ਉਹ ਅਨਬੈਲੈਂਸ ਦੇ ਵਿੱਚ ਆਈ ਆਪਣੀ ਗੱਡੀ ਪਿੱਛੇ ਕਰ ਲਈ ਵੀ ਕਿਤੇ ਸਾਨੂੰ ਵੀ ਓਵਰਟੇਕ ਕਰਨ ਲੱਗਿਆ ਨਾ ਕਰੇ ਉਹਨਾਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਚੜਾ ਕੇ ਤੇ ਮੌਕੇ ਦੇ ਉੱਤੇ ਜੜਜਾਤ ਹੋ ਗਈ ਆ ਅਸੀਂ ਉਹਨਾਂ ਦੇ ਨਾਲ ਜਿਹੜਾ ਕਿ ਵੇਖਦੇ ਆ ਵੇਖਦੇ ਆ ਉਹਨਾਂ ਚ ਕੋਈ ਫਰਾਰ ਹੋ ਗਿਆ ਵਾ ਬਾਕੀ ਇੱਥੇ ਇਕੱਠੇ ਕੋਈ ਮੋਟਰਸਾਈਕਲ ਤੇ ਆ ਰਿਹਾ ਹੈ ਕੋਈ ਸਾਈਕਲ ਤੇ ਆ ਰਿਹਾ ਇਕੱਠੇ ਹੁੰਦੇ ਹੁੰਦੇ ਆਂਦੇ ਸਾਰੇ ਪੈਣ ਭਰਾਵਾਂ ਦਾ ਜਿਹੜਾ ਇਹਦੀ ਗੱਲ ਐ ਭਾਜੀ ਹੋਰ ਮੇਰੇ ਨਾਲ ਕਿੰਨਾ ਟਾਈਮ ਤਿੰਨ ਪੰਜ ਦੇ ਗੱਲ 3 3 ਪੰਜ ਦੇ 31 ਮਿੰਟ ਠੀਕ ਹੈ ਜੀ ਬਾਕੀ ਆਪਾਂ ਟਾਈਮ ਨਹੀਂ ਆ ਬਾਕੀ ਇਹ ਵੀ ਪਰਿਵਾਰ ਨੂੰ ਇਨਸਾਫ ਚਾਹੀਦਾ ਵਾ ਔਰ ਹੈ ਡਰਾਈਵਰ ਇਹ ਮਾਲਕ ਨੂੰ ਇੱਕ ਗਰੀਬ ਬੰਦਾ ਵਾ ਉਹਦਾ ਇਨਸਾਫ ਹੋਣਾ ਚਾਹੀਦਾ ਠੀਕ ਹੈ ਜੀ ਮਾਲਕ ਵੇਖੋ ਹਾਡੀਆਂ ਵੀ ਗੱਡੀਆਂ ਚਾਹੇ ਤੁਹਾਡੀਆਂ ਵੀ ਸਾਰੀਆਂ ਦੀਆਂ ਗੱਡੀਆਂ ਚਲਦੀਆਂ ਨਾ ਰੋਡਾਂ 'ਤੇ ਤੇ ਮਾਲਕ ਤੇ ਡਰਾਈਵਰ ਟਾਕੇ ਦੇ ਵਿੱਚ ਹੁੰਦੇ ਨੇ ਹੁਣ ਉਹ ਡਰਾਈਵਰ ਨੂੰ ਉਹ ਮਾਲਕ ਨੂੰ ਫੋਨ ਕਰ ਰਿਹਾ ਤੇ ਮਾਲਕ ਜਿਹੜਾ ਕੁਛ ਅਕੋ ਨਿਆਂ ਨਹੀਂ ਦੇ ਰਿਹਾ ਇਹ ਤਾਂ ਬਿਲਕੁਲ ਇਨਸਾਫ ਹੈ ਜਿਆ ਲੈਣਾ ਫੈਕਟਰੀ ਦੇ ਅੱਗੇ ਇਹਨਾਂ ਨੰਬਰ ਨਾਲ ਪਲੇਟ ਨਾਲ ਪਿੱਛੇ ਕੋਈ ਨੰਬਰ ਇਹਦਾ ਐਸੇ ਭਾਜੀ ਕੋਈ ਇਨਸਾਫ ਤੇ ਚਾਹੀਦਾ ਹੈ ਕਿ ਨਹੀਂ ਤੁਹਾਡੇ ਪੱਤਰਕਾਰ ਭਰਾਵਾਂ ਦੇ ਤੂ ਹੀ ਆਏ ਵੀ ਜੇ ਉਹਨਾਂ ਨੂੰ ਇਨਸਾਫ ਤਵਾਸੇ ਇਹ ਸਾਰੇ ਭਰਾਵਾਂ ਦੇ ਨਾਲ ਆ ਬਾਕੀ ਸਾਨੂੰ ਜਿੱਥੇ ਤੁਸੀਂ ਸਾਨੂੰ ਬੁਲਾਓਗੇ ਰਾਤ ਬਾਜ਼ ਮਾਰੋਗੇ ਦਿਨੇ ਬਾਜ਼ ਮਾਰੋਗੇ ਅਸੀਂ ਹਾਜ਼ਰ ਹਾਂ ਨੰਬਰ ਮੇਰਾ ਨੋਟ ਕਰ ਲਓ 99150 16490 ਗੁੜਾਲਾ ਬੰਗਰ ਮੇਰਾ ਪਿੰਡ ਹੈ ਜੀ ਮੈਂ ਤੇ ਪਾਪਾ ਬਾਪ ਤਾਂ ਆਇਆ ਮੈਨੂੰ ਤਾਂ ਚਾਚੇ ਬੋ ਦੱਸਿਆ ਨਿਰਮਨ ਸਿੰਘ ਬਹੁਤ ਹੀ ਐਕਸੀਡੈਂਟ ਹੋ ਗਿਆ ਤੇਰਾ ਭਰਾ ਪੂਰਾ ਬਹੁਤ ਆੜੇ ਤੋਂ ਛੋਟਾ ਸੀ ਕਿੰਨੇ ਬੱਚੇ ਇਹਨਾਂ ਦੇ ਇਹਨਾਂ ਦੇ ਦੋ ਗੁੱਡੀਆਂ ਨੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਮੰਗ ਇੱਕੋ ਹੀ ਆ ਜੋ ਮੇਰੇ ਪੇਂਟ ਵਾਲੇ ਮੇਰੇ ਇਲਾਕੇ ਵਾਂ ਰੱਖੀ ਆ ਇਨਸਾਫ ਹੋਣਾ ਤੇ ਬਾਕੀ ਕੁਝ ਨਹੀਂ ਹੋਣਾ ਕਿਉਂ ਜੋ ਕੋ ਜੋ ਇੱਥੇ ਹੁੰਦਾ ਹਰ ਬੰਦਾ ਜਾਣਦਾ ਹਰ ਕੁਝ ਸੋਚਦਾ ਵਾ ਕਿ ਕੀ ਹੁੰਦਾ ਕਿ ਕੀ ਨਹੀਂ ਹੁੰਦਾ ਇਨਸਾਫ ਇਸ ਟਾਈਮ ਤੇ ਬਹੁਤ ਮੁਸ਼ਕਲ ਮਿਲਦਾ ਮੈਂ ਤਾਂ ਸਹੀ ਕਹਿੰਦਾ ਜੇ ਮੇਰੀ ਬਰਾਦਰੀ ਮੇਰਾ ਪਿੰਡ ਮੇਰਾ ਇਲਾਕਾ ਮੇਰੇ ਨਾਲ ਆ ਰਿਹਾ ਮੈਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਜਿੱਥੇ ਸੱਦੂ ਕਿ ਮੈਂ ਜਾਵਾਂਗਾ ਪਰ ਸ਼ਾਇਦ ਕੋਈ ਆ ਵੀ ਇਨਸਾਫ ਮਿਲਣਾ ਚਾਹੀਦਾ ਠੀਕ ਹੈ ਜਾਨ ਦਾ ਫਾਇਦਾ ਤਾਂ ਜੇ ਬੰਦੇ ਨੇ ਇਨਸਾਫ ਦੋਵਣਾ ਤੇ ਇਨਸਾਫ ਮਿਲਣਾ ਚਾਹੀਦਾ ਠੀਕ ਆ ਬਾਕੀ ਇੱਥੇ ਜਿੰਨਾ ਚਿਰ ਮੇਰੇ ਆ ਜੁਰਗ ਬੈਠੇ ਨੇ ਮੇਰੇ ਚਾਚੇ ਤਾਇਏ ਬੈਠੇ ਨੇ ਜਿੰਨਾ ਤੇ ਨੇ ਕਹਿਣ ਕਿ ਮੈਂ ਉਹਨਾਂ ਚ ਲਾਸ਼ ਨਹੀਂ ਤਾਂ ਕਿੱਥੇ ਪਿੰਡ ਮੈਨੂੰ ਕਹੂਗਾ ਮੇਰਾ ਇਲਾਕਾ ਕਹੂਗਾ ਬਟਾ ਮੈਂ ਚੁੱਕਣ ਤੇ ਨਹੀਂ ਪਾਉਂਦੇ ਉਹਦਾ ਹੈਟਰ ਮਾਲਕ ਕਹਿਣ ਰਿਹਾ ਵੀ ਮੈਨੂੰ ਡਰਾਈਵਰ ਦਾ ਪਤਾ ਨਹੀਂ ਪਿੰਡ ਬੜਾ ਯਾਰ ਤੂੰ ਚੁੱਪ ਕਰਾਂਗਾ ਗੱਲ ਚੱਲਣ ਦੀ ਠੀਕ ਆ ਬਾਕੀ ਹੋਰ ਮੇਰੀ ਕੋਈ ਬੇਨਤੀ ਨਹੀਂ ਜੋ ਉਹ ਮੈਂ ਮਾਲਕ ਨਾਲ ਹੋ ਗਿਆ ਠੀਕ ਆ ਬਾਬੇ ਜਦੋਂ ਮਿਲਸੀ ਦੇ ਪਿੰਡ ਸਿਹਪੁਰ ਰਖਵਾਲਾ ਪਿੰਡਾ ਨੇੜੇ ਰੋਡ ਪਟਾਲਾ ਉੱਥੇ ਕੋਈ ਰੋਡ ਐਕਸੀਡੈਂਟ ਹੋਇਆ ਜਿੱਥੇ ਪੁੱਜ ਕੇ ਇੱਥੇ ਆਪਾਂ ਤੇ ਗਰਤੀ ਸਿੰਘ ਨੇ ਸਤਲੋਕ ਸਿੰਘ ਨਾਲ ਸ਼ਗਾਰਾ ਸਿੰਘ ਪਿੰਡ ਪੁਜੀ ਕੋ ਤੋਂ ਇਹ ਗਰਤਖੇਂ ਸੇਵਾ ਕਰਦੇ ਪਿੰਡ ਪੁਜੀ ਕੋ ਰਹਿਣ ਵਾਲੇ ਇਹਦੇ ਜੋ ਮੁਰਸਲ ਤੇ ਆ ਰਹੇ ਸੀ ਤੇ ਹੈਡਰਾ ਮਸ਼ੀਨ ਜਿਹੜੀ ਆ ਕ੍ਰੇਨ ਜਿਹੜੀ ਆ ਯਾਰੀ ਕਲਰ ਰੋਡ ਤੋਂ ਤੇ ਪਤੀਰ ਸਭ 3:30 ਵਜੇ ਤੇ ਛੇ ਨਵਜਨ ਨਾਲ ਮੌਕੇ ਤੇ ਜੀ ਗਰਤ ਸਿੰਘ ਦੀ ਮੌਤ ਹੋ ਗਈ ਹੈ ਟੈਕਸੀ ਦਾ ਡਰਾਈਵਰ ਆ ਉਹ ਮੋਕੇ ਤੋਂ ਫਸਾਰਾ ਉਹਦਾ ਨਾਮ ਦਾ ਕੀਤਾ ਜਾ ਰਿਹਾ ਤੇ ਕੋਈ ਨਾ ਸਮਝਦੰ ਗਿਆ ਪਿੰਡ ਵਾਲੇ ਬੰਦੋਂ ਧਰਨਾ ਲਾ ਕੇ ਲਗਾ ਗਿਆ ਬੰਦੇ ਨੇ ਪਿੰਡ ਵਾਲੇ ਖੁਜੀਪੁਰ ਤੋਂ ਆਏ ਸੀ ਆਪਾਂ ਤੇਪਰ ਤੋਂ ਆਏ ਉਹਨਾਂ ਦੇ ਜਿਹੜੇ ਥੋੜੇ ਵਸੇ ਹੋਏ ਆਏ ਤੇ ਰਸਤਾ ਬੰਦ ਨਹੀਂ ਰਸਤਾ ਬੰਦ ਕੀਤਾ ਕੀ ਮੰਗ ਕਰਦੇ ਪਏ ਨੇ ਮੰਗੋ ਪਰਚਾ ਕਰਾ ਮੰਗ ਪਰਚਾ ਕਰਵਾਉਣ ਲਈ ਲਗੋ ਡਰਾਈਵਰ ਆਪਰੇ ਕਰੇਗਾ ਕਰੇਗਾ ਕੀ ਤੁਹਾਡੇ ਲੋਕੀ ਕਾਰਵਾਈ ਕੀਤੀ ਜਾ ਰਹੀ ਹੈ ਪਰਚਾ ਦੇਰ ਜੇ ਬੰਦ ਕਰਵਾਈ ਕਰ ਰਹੇ